ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦੁਖੀ ਤੇ ਭਰੇ ਮਨ ਨਾਲ ਦੱਸਿਆ ਜਾਂਦਾ ਹੈ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਚਾਲੀ ਸਾਲ ਕੀਰਤਨ ਕਰਨ ਵਾਲੇ ਹਜ਼ੂਰੀ ਰਾਗੀ ਭਾਈ ਪ੍ਰੀਤਮ ਸਿੰਘ ਸੈਰੋਂ, ਜੋ ਕਿ ਪਿਛਲੇ ਦਿਨੀਂ ਅਮਰੀਕਾ ਦੇ ਨਿਊਯਾਰਕ ਵਿੱਚ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੀ ਅੰਤਿਮ ਜਿਹੜੀ ਅਰਦਾਸ ਆ, ਉਹਨਾਂ ਦੇ ਪਿੰਡ ਸੈਰੋਂ ਵਿਖੇ ਵੀਹ ਤਰੀਕ ਨੂੰ ਕਰਵਾਈ ਜਾ ਰਹੀ ਆ। ਜੇ ਗੱਲ ਕਰੀਏ ਭਾਈ ਪ੍ਰੀਤਮ ਸਿੰਘ ਜੀ, ਤਾਂ ਭਾਈ ਪ੍ਰੀਤਮ ਸਿੰਘ ਜੀ ਦੀ ਜਿੱਥੇ ਸਿੱਖ ਕੌਮ ਨੂੰ ਬਹੁਤ ਵੱਡੀ ਦੇਣ ਆ, ਕੀਰਤਨ ਦੇ ਰਾਹੀਂ ਸੰਗਤਾਂ ਨੂੰ ਕੀਰਤਨ ਜਸ ਕਰਕੇ ਨਿਹਾਲ ਕੀਤਾ ਗਿਆ, ਉਥੇ ਸਿੱਖੀ ਦੇ ਨਾਲ ਜੋੜਨ ਲਈ ਹਰ ਸਮੇਂ ਉਹ ਤਤਪਰ ਰਹਿੰਦੇ ਸੀ, ਜਿਹਦੀ ਝਲਕ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਭਾਈ ਜਸਵਿੰਦਰ ਸਿੰਘ, ਉਹਨਾਂ ਦੇ ਸੁਪੁੱਤਰ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਝਲਕਦੀ ਨਜ਼ਰ ਆਈ। ਬੇਸ਼ੱਕ ਸਮੇਂ ਦੇ ਨਾਲ ਉਹਨਾਂ 'ਤੇ ਕਾਫੀ ਮਾਰਾਂ ਪਈਆਂ। ਜੇ ਗੱਲ ਕਰੀਏ ਕਿ ਜਦੋਂ ਘੱਲੂਘਾਰਾ ਹੋਇਆ ਉੱਨੀ ਸੌ ਚੁਰਾਸੀ ਦਾ, ਤਾਂ ਉਸ ਟਾਈਮ 'ਤੇ ਭਾਈ ਪ੍ਰੀਤਮ ਸਿੰਘ ਜੀ ਸੈਰੋਂ ਜਿਹੜੀ ਨਿਰਵਿਘਨਤਾ ਆਪਣੀ ਡਿਊਟੀ ਨਿਭਾ ਰਹੇ ਸੀ, ਬਦਲੇ ਵਿੱਚ ਉਹਨਾਂ ਦੇ ਘਰ ਨੂੰ ਅੱਗ ਤੱਕ ਲਾ ਦਿੱਤੀ ਗਈ। ਕਾਫੀ ਉਹ ਮਾਨਸਿਕ ਤਣਾਅ ਦੇ ਵਿੱਚ ਵੀ ਰਹੇ, ਸਰੀਰਕ ਕਸ਼ਟ ਵੀ ਬਹੁਤ ਆਏ। ਜਿੱਥੇ ਉਹਨਾਂ ਨੂੰ ਆਰਥਿਕ ਲਾਸ ਹੋਇਆ, ਸਰੀਰਕ ਤੌਰ 'ਤੇ ਵੀ ਉਹਨਾਂ ਨੂੰ ਬਹੁਤ ਵੱਡਾ ਜਿਹੜਾ ਘਾਟਾ ਪਿਆ। ਇੱਥੋਂ ਹੁੰਦਿਆਂ ਹੋਇਆਂ ਉਹ ਅਮਰੀਕਾ ਦੇ ਨਿਊਯਾਰਕ ਦੇ ਵਿੱਚ ਪਰਿਵਾਰ ਸਮੇਤ ਵਸੇ। ਲੰਮਾ ਸਮਾਂ ਉੱਥੇ ਰਹਿ ਕੇ ਵੀ ਉਹਨਾਂ ਨੇ ਸਿੱਖ ਸੰਗਤਾਂ ਨੂੰ ਜਿਹੜਾ ਸਿੱਖੀ ਦੇ ਨਾਲ ਜੋੜਨ ਲਈ ਪ੍ਰੇਰਿਤ ਕੀਤਾ, ਬੱਚਿਆਂ ਨੂੰ ਸਿੱਖਿਆ ਦਿੱਤੀ।